ਕਿਸਾਨ ਕਿੰਨੀ ਵੀ ਮਿਹਨਤ ਕਰ ਲਵੇ, ਪਰ ਉਹਦੀ ਜਿਹੜੀ ਕਿਸਾਨੀ ਆ, ਜਿਹੜੀ ਉਹਦੀ ਖੇਤੀ ਆ ਨਾ, ਉਹ ਪਰਮਾਤਮਾ ਦੇ ਸਿਰ 'ਤੇ ਟਿਕੀ ਆ, ਕੁਦਰਤ ਦੇ ਸਿਰ 'ਤੇ ਟਿਕੀ ਆ। ਦੇਖੋ, ਪੁੱਤਾਂ ਵਾਂਗ ਪਾਲੀ ਫਸਲ, ਪੁੱਤਾਂ ਵਾਂਗ ਪਾਲੀ ਫਸਲ ਦਾ ਅੱਜ ਕੀ ਹਾਲ ਹੋ ਗਿਆ। ਫਸਲ ਦੀ ਬਰਬਾਦੀ ਦੇਖ ਕੇ ਚੰਗੇ ਭਲੇ ਬੰਦੇ ਦਾ ਵੀ ਮਨ ਭਰ ਆਊ ਵੀ ਕੀ ਹਾਲ ਹੋ ਗਿਆ। ਇਹੀ ਕਿਸੇ ਦੇ ਹੱਥ ਵੱਸ ਨਹੀਂ ਹੁੰਦਾ, ਜ਼ਿਮੀਂਦਾਰ ਦੇ ਹੱਥ ਵੱਸ ਨਹੀਂ। ਕਿਸਾਨ ਮਿਹਨਤ ਕਰਦਾ ਇਹ ਸੋਚ ਕੇ ਕਿ ਮੈਂ ਫਸਲ ਪੱਕੀ ਵੱਢੂੰਗਾ ਅਤੇ ਚਾਰ ਪੈਸੇ ਆਉਣਗੇ, ਪਰ ਕਿਸਾਨ ਨੂੰ ਇਹ ਨਹੀਂ ਪਤਾ ਕਿ ਉਹ ਰਾਹ ਵਿੱਚ ਔਂਕੜਾਂ ਕਿੰਨੀਆਂ ਕੁ ਆਉਣਗੀਆਂ ਵੀ ਉਹ ਪੁੱਤਾਂ ਵਾਂਗ ਫਾਲੀ ਪਾਲੀ ਫਸਲ ਵੱਢ ਸਕਦਾ ਜਾਂ ਨਹੀਂ ਵੱਢ ਸਕਦਾ। ਉੱਤੋਂ ਸਰਕਾਰਾਂ ਧੱਕਾ ਕਰਦੀਆਂ ਅਤੇ ਜੇ ਭਰੇ ਮਨ ਨਾਲ ਕਹਿ ਲਈਏ ਵੀ ਕਦੇ ਕਦੇ ਪਰਮਾਤਮਾ ਵੀ ਧੱਕਾ ਕਰ ਜਾਂਦਾ, ਕੁਦਰਤ ਵੀ ਧੱਕਾ ਕਰ ਜਾਂਦੀ ਆ। ਆਹ ਹਾਲ ਦੇਖ ਲਓ, ਇੰਨਾ ਮੰਦਾ ਹਾਲ ਆ ਨਾ ਕਿ ਰੋਣਾ ਆਉਂਦਾ। ਜਿਹੜੇ ਵੰਡਣ ਵਾਲੇ ਸੀਗੇ, ਉਹ ਵੀ ਅੱਜ ਲੈਣ 'ਤੇ ਮਜਬੂਰ ਕਰ ਦਿੱਤੇ ਕੁਦਰਤ ਨੇ, ਅਤੇ ਉਹ ਲੈਣ ਲੱਗੇ ਵੀ ਅਣਖਾਂ ਵਾਲਿਆਂ ਦੇ ਅੱਖਾਂ 'ਚ ਪਾਣੀ ਆਉਂਦਾ ਕਿ ਅਸੀਂ ਸਾਨੂੰ ਪਰਮਾਤਮਾ ਨੇ ਕਿੱਥੇ ਲਿਆ ਕੇ ਖੜ੍ਹੇ ਕਰ ਦਿੱਤਾ। ਵਾਹਿਗੁਰੂ ਭਲੀ ਕਰੇ, ਇਹੀ ਅਰਦਾਸ ਆ।